ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ। ਤੇ ਅੱਜ ਗੱਲ ਕਰਦੇ ਆ ਕਿ ਦੁਨੀਆ ਦਾ ਸਭ ਤੋਂ ਵੱਡਾ ਬੰਦਾ ਕੌਣ ਸੀ, ਕੌਣ ਹੈ ਮਤਲਬ। ਤੇ ਇੱਕ ਬੱਚੇ ਨੂੰ, ਉਹ ਸਕੂਲ ਵਿੱਚ ਪੜ੍ਹਦਾ ਹੁੰਦਾ ਸੀ ਤੇ ਉਹਦੇ ਟੀਚਰ ਉਹਨੂੰ ਪੁੱਛਦੇ ਹੁੰਦੇ ਸੀ ਕਿ ਦੁਨੀਆ ਦਾ ਸਭ ਤੋਂ ਵੱਡਾ ਬੰਦਾ ਕੌਣ ਹੈ? ਤੇ ਉਹ ਬੱਚੇ ਦਾ ਇੱਕੋ ਜਵਾਬ ਹੁੰਦਾ ਸੀ ਕਿ ਦੁਨੀਆ ਦਾ ਸਭ ਤੋਂ ਵੱਡਾ ਬੰਦਾ ਮੇਰਾ ਬਾਪੂ ਹੈ। ਹੋਣਗੇ ਲੋਕ ਵੱਡੇ ਤੋਂ ਵੱਡੇ ਪਏ ਆ, ਪਰ ਮੈਨੂੰ ਮੇਰਾ ਬਾਪੂ ਲੱਗਦਾ। ਬੜੇ ਮਾਣ ਨਾਲ ਉਹ ਐਂ ਕਹਿੰਦਾ ਹੁੰਦਾ ਸੀ ਕਿ ਦੁਨੀਆ ਦਾ ਸਭ ਤੋਂ ਵੱਡਾ ਬੰਦਾ ਮੇਰਾ ਬਾਪੂ ਆ। ਤੇ ਇਹ ਗੱਲ ਸੁਣ ਕੇ ਟੀਚਰ ਬੜੇ ਖੁਸ਼ ਹੁੰਦੇ ਸੀ। ਤੇ ਜਦੋਂ ਉਹਦੇ ਮੂੰਹ 'ਚੋਂ ਨਿਕਲਣਾ, ਸਭ ਤੋਂ ਵੱਡਾ ਬੰਦਾ ਮੇਰਾ ਬਾਪੂ ਆ। ਤੇ ਸਮਾਂ ਪੈਂਦਾ ਜਾਂਦਾ ਤੇ ਉਹ ਬੱਚਾ ਵੀ ਪੜ੍ਹ ਲਿਖ ਕੇ, ਕਾਲਜਾਂ ਵਿੱਚ ਡਿਗਰੀਆਂ ਲੈ ਕੇ ਬਹੁਤ ਵੱਡਾ ਇੱਕ ਅਫਸਰ ਬਣ ਜਾਂਦਾ। ਤੇ ਉਹਨੂੰ ਕੋਠੀ ਮਿਲ ਜਾਂਦੀ ਆ, ਬੰਗਲੇ ਮਿਲ ਜਾਂਦੇ ਆ, ਕਾਰਾਂ ਮਿਲ ਜਾਂਦੀਆਂ, ਉਹਦਾ ਆਪਦਾ ਦਫ਼ਤਰ ਹੁੰਦਾ। ਤੇ ਉਹਦਾ ਬਾਪੂ ਉਹਦੇ ਦਫ਼ਤਰ ਵਿੱਚ ਜਾਂਦਾ, ਉਹ ਉਹਦੇ ਮਿਲਣ ਜਾਂਦਾ ਹੁੰਦਾ ਉਹਦਾ ਬਾਪੂ ਉਹਨੂੰ। ਨਾਲੇ ਕਹਿੰਦਾ ਹੁੰਦਾ ਵੀ ਮੈਂ ਦੇਖਦਾ ਹੁਣ ਵੀ ਕੀ ਕਹਿੰਦਾ ਵੀ ਵੱਡਾ ਬੰਦਾ ਕੌਣ ਆ ਦੁਨੀਆ ਦਾ। ਤੇ ਉਹ ਉਹਦੇ ਬਾਈ ਦਫ਼ਤਰ 'ਚ ਜਾਂਦਾ, ਆਪਦੇ ਮੁੰਡੇ ਦੇ ਦਫ਼ਤਰ 'ਚ। ਤੇ ਉਹ ਜਦੋਂ ਜਾ ਵੜਦਾ ਤੇ ਉਹਦੇ ਸਿਰ 'ਤੇ ਹੱਥ ਰੱਖਦਾ ਤੇ ਕਹਿੰਦਾ, ਤੂੰ ਕਹਿੰਦਾ ਹੁੰਦਾ ਸੀ ਛੋਟਾ ਹੁੰਦਾ ਵੀ ਸਭ ਤੋਂ ਵੱਡਾ ਬੰਦਾ ਵੀ ਤੇਰਾ ਬਾਪੂ ਆ, ਵੀ ਮੈਂ ਆ। ਤੇ ਹੁਣ ਦੱਸ ਵੀ ਸਭ ਤੋਂ ਵੱਡਾ ਬੰਦਾ ਕੌਣ ਆ? ਬਾਈ ਉਹ ਮੁੰਡਾ ਕਾਲਰ ਜਿਹੇ ਸਹੀ ਕਰਕੇ ਤੇ ਕਹਿੰਦਾ, ਬਾਪੂ, ਸਭ ਤੋਂ ਵੱਡਾ ਬੰਦਾ ਤਾਂ, ਕਹਿੰਦਾ, ਮੈਂ ਹੀ ਆ, ਕਹਿੰਦਾ। ਤੇ ਬਾਈ ਉਹਦਾ ਬਾਪੂ ਇਹ ਗੱਲ ਜਿਹੀ ਸੁਣ ਕੇ ਉਦਾਸ ਹੋ ਜਾਂਦਾ ਗਾ। ਤੇ ਉਹ ਬਾਈ ਘਰ ਨੂੰ ਵਾਪਸ ਟੁਰਨ ਲੱਗਦਾ ਗਾ। ਜਦੋਂ ਦਫ਼ਤਰ ਜੀ ਦੇ ਕੋਲ ਵਾਪਸ ਜਾਣ ਲੱਗਦਾ, ਉਹਦਾ ਮੁੰਡਾ ਉਹਨੂੰ ਬੋਲ ਮਾਰਦਾ, ਅਫਸਰ ਜਿਹੜਾ ਬਣ ਗਿਆ ਹੁੰਦਾ। ਕਹਿੰਦਾ, ਬਾਪੂ ਰੁਕੀਂ, ਇੱਥੇ ਹੀ ਰੁਕੀਂ, ਕਹਿੰਦਾ ਕੀ ਨਾਂ ਲੈਂਦੇ ਆ, ਇੱਥੇ ਹੀ ਖੜ੍ਹ ਕੇ, ਕਹਿੰਦਾ, ਮੈਨੂੰ ਪੁੱਛੀਂ, ਕਹਿੰਦਾ, ਸਭ ਤੋਂ ਵੱਡਾ ਬੰਦਾ ਕੌਣ ਆ ਦੁਨੀਆ ਦਾ? ਉਹ ਬਈ ਪੁੱਛਦਾ, ਕਹਿੰਦਾ, ਸਭ ਤੋਂ ਵੱਡਾ ਬੰਦਾ ਕੌਣ ਆ ਦੁਨੀਆ ਦਾ? ਕਹਿੰਦਾ, ਬਾਪੂ, ਸਭ ਤੋਂ ਵੱਡਾ ਬੰਦਾ, ਕਹਿੰਦਾ, ਤੂੰ ਹੀ ਆ ਦੁਨੀਆ ਦਾ। ਕਹਿੰਦਾ, ਮੈਂ ਦੱਸਦਾ। ਤੇ ਕਹਿੰਦਾ, ਜਦੋਂ ਤੂੰ ਮੇਰੇ ਸਿਰ 'ਤੇ ਹੱਥ ਰੱਖ ਕੇ ਪੁੱਛਿਆ ਸੀ ਨਾ ਵੀ ਸਭ ਤੋਂ ਵੱਡਾ ਬੰਦਾ ਕੌਣ ਆ ਦੁਨੀਆ ਦਾ, ਉਦੋਂ, ਕਹਿੰਦਾ, ਮੈਂ ਹੀ ਸੀ। ਕਿਉਂਕਿ ਜਦੋਂ ਬਾਪ ਦਾ ਇੱਕ ਜਵਾਕ ਦੇ ਸਿਰ 'ਤੇ ਹੱਥ ਹੁੰਦਾ, ਕਹਿੰਦਾ, ਦੁਨੀਆ ਦਾ ਸਭ ਤੋਂ ਵੱਡਾ ਬੰਦਾ ਉਹੀ ਹੁੰਦਾ, ਇੱਕ ਬੱਚਾ ਹੀ ਹੁੰਦਾ, ਕਿਉਂਕਿ ਉਹਦਾ ਪਿਓ ਦਾ ਸਾਇਆ ਉਹਦੇ ਸਿਰ 'ਤੇ ਹੁੰਦਾ। ਇੱਕ ਪਿਓ ਬਿਨਾਂ ਕੋਈ ਬੱਚਾ ਕਾਮਯਾਬ ਨਹੀਂ ਹੁੰਦਾ। ਕਹਿੰਦਾ, ਤੂੰ ਮੈਨੂੰ ਇੱਥੇ ਤੱਕ ਪਹੁੰਚਾਇਆ, ਤੇਰਾ ਹੱਥ ਮੇਰੇ ਸਿਰ 'ਤੇ ਸੀਗਾ। ਕਹਿੰਦਾ, ਤਾਂ ਕਰਕੇ ਦੁਨੀਆ ਦਾ ਸਭ ਤੋਂ ਵੱਡਾ ਬੰਦਾ ਉਦੋਂ ਮੈਨੂੰ ਮੈਂ ਹੀ ਲੱਗਦਾ ਸੀਗਾ, ਕਿਉਂਕਿ ਤੂੰ ਮੇਰੇ ਨਾਲ ਸੀ। ਇਹ ਗੱਲ ਸੁਣ ਕੇ ਉਹ ਬੜਾ ਹੀ ਖੁਸ਼ ਹੋਇਆ, ਕਿਉਂਕਿ ਪਿਓ ਹੁੰਦੇ ਆ, ਕੀ ਨਾਂ ਲੈਂਦੇ ਆ, ਮਾਵਾਂ ਜੇ ਠੰਡੀਆਂ ਛਾਵਾਂ ਹੁੰਦੀਆਂ, ਪਿਓ ਕਿਹੜਾ ਏਸੀ ਤੋਂ ਘੱਟ ਹੁੰਦੇ ਆ। ਪਿਓ ਵਿਚਾਰੇ ਦਿਨ ਰਾਤ ਇੱਕ ਕਰ ਦਿੰਦੇ ਆ ਆਪਦੇ ਬੱਚੇ ਲਈ, ਵੀ ਕਦੇ ਕੋਈ ਕਮੀ ਨਾ ਰਹਿ ਜੇ। ਵਿਚਾਰੇ ਧੁੱਪੇ ਸੜਦੇ ਆ, ਕੰਮ ਕਰਦੇ ਆ, ਕਿੰਨਾ ਕੰਮ ਕਰਦੇ ਆ ਵੀ ਮੇਰਾ ਬੱਚਾ ਪੜ੍ਹ ਲਿਖ ਕੇ ਐਡਾ ਹੋ ਜੇ। ਤੇ ਇੱਕ ਪਿਓ ਵੀ ਏਸੀਆਂ ਤੋਂ ਘੱਟ ਨਹੀਂ ਹੁੰਦੇ, ਕਿਉਂਕਿ ਪਿਓ ਦਾ ਸਾਇਆ ਸਿਰ 'ਤੇ ਹੋਣਾ ਬਹੁਤ ਜ਼ਰੂਰੀ ਆ। ਤਾਂ ਕਰਕੇ ਬੱਚਾ ਇੱਕ ਕਾਮਯਾਬ ਹੁੰਦਾ। ਮਾਵਾਂ ਵੀ ਬਹੁਤ ਜ਼ਰੂਰੀ ਆ, ਪਿਓ ਵੀ ਬਹੁਤ ਜ਼ਰੂਰੀ ਆ। ਧੰਨਵਾਦ ਜੀ। ਕਿਵੇਂ ਲੱਗੀ ਤੁਹਾਨੂੰ ਇਹ ਸਟੋਰੀ? ਤੇ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਆਪਦੇ ਮਾਂ ਪਿਓ ਦੀ ਇੱਜ਼ਤ ਕਰੋ ਜੀ, ਜਿੰਨੀ ਵੀ ਹੋ ਸਕੇ, ਕਿਉਂਕਿ ਇਹੀ ਤੁਹਾਡਾ ਰੱਬ ਆ, ਇਹੀ ਸਾਰਾ ਕੁਛ ਹੈ। ਧੰਨਵਾਦ ਜੀ।